ਲਓ ਜੀ, ਮੈਂ ਤੁਹਾਡਾ ਮਿੱਤਰ ਜੱਬਾਰ ਚੌਧਰੀ, ਤੁਸੀਂ ਵੇਖਦੇ ਪਏ ਫੈਕਟਸ ਵਿਦ ਜੇਸੀ। ਤੇ ਤੁਹਾਨੂੰ ਬੇਨਤੀ ਹੁੰਦੀ ਏ ਕਿ ਜਨਾਬ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਇਹਦੀਆਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਕਰੋ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ। ਅੱਜ ਦੀ ਗੱਲਬਾਤ ਜਿਹੜੀ ਉਹ ਵੀ ਬੜੀ ਅਹਿਮ ਹੈਗੀ ਏ, ਉਹ ਇਸ ਤਰੀਕੇ ਦੇ ਨਾਲ ਅਹਿਮ ਹੈਗੀ ਏ ਕਿ ਤੁਹਾਨੂੰ ਅਸੀਂ ਜਿਹੜਾ ਵੱਖ-ਵੱਖ ਮੌਕਿਆਂ ਦੇ ਉੱਤੇ ਤੁਹਾਨੂੰ ਅਸੀਂ ਖਾਸ ਤੌਰ ਦੇ ਉੱਤੇ Punjab, Punjabi ਤੇ ਸਿੱਖੀ ਨੂੰ ਜਿਹੜੇ ਖਤਰਾਤ ਲਾਹਕ ਨੇ, ਜਿਹੜਾ ਇੱਥੇ Punjab ਦੇ ਹਵਾਲੇ ਦੇ ਨਾਲ ਜਿਹੜੀਆਂ ਹਿੰਦੁਸਤਾਨੀ ਸਰਕਾਰਾਂ ਜਿਹੜੀਆਂ ਸਾਜ਼ਿਸ਼ਾਂ ਰਚਦੀਆਂ ਤਾਂ ਕਿ Punjab, ਦੇਖੋ, ਮੇਨ ਮਕਸਦ ਹੈ Punjab ਨੂੰ ਕਮਜ਼ੋਰ ਕਰਨਾ, Punjab ਨੂੰ ਕਮਜ਼ੋਰ ਕਰਨਾ, Punjab ਨੂੰ ਕਮਜ਼ੋਰ ਰੱਖਣਾ, ਕਿਤੇ Punjabi ਜਿਹੜੇ ਨੇ ਇਹ ਮਜ਼ਬੂਤ ਹੋ ਕੇ ਤੇ ਆਪਣੇ ਹੱਕਾਂ ਦੇ ਬਾਰੇ ਜਿਹੜੇ ਨੇ ਆਪਣਾ ਉਹ ਫੈਸਲਾ ਕੁਨ ਮਰਹਲੇ ਦੀ ਲੜਾਈ ਨਾ ਲੜਨ ਲੱਗ ਪੈਣ। ਅਸਲ ਰੌਲਾ ਸਿਰਫ ਇਹ ਹੈਗਾ। ਇਹਦੀ ਵਜ੍ਹਾ ਨਾਲ Punjab ਨੂੰ ਕਮਜ਼ੋਰ ਕਰਨ ਵਾਸਤੇ ਵੱਖ-ਵੱਖ ਸਾਜ਼ਿਸ਼ਾਂ ਜਿਹੜੀਆਂ ਨੇ ਉਹ ਹਿੰਦੁਸਤਾਨੀ ਸਰਕਾਰਾਂ ਰਚਦੀਆਂ ਰਹਿੰਦੀਆਂ। ਤੁਹਾਡੇ ਸਾਹਮਣੇ ਸਾਰੀਆਂ ਜਿੰਨੀਆਂ ਵੀ ਇਹ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ, ਔਰ ਇਹ ਸਾਜ਼ਿਸ਼ਾਂ ਜਿਹੜੀਆਂ ਇਹ ਕੋਈ ਹੁਣ ਦੀਆਂ ਨਹੀਂ, ਇਹ ਸੰਨ 47 ਤੋਂ ਹੀ ਸ਼ੁਰੂ ਹੋ ਗਈਆਂ ਸੀ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਸੀ ਜਦੋਂ Punjab ਨੇ ਆਪਣੇ ਅਲੱਗ ਕਹਿ ਲਓ ਪਹਿਚਾਣ ਦੀ ਮੰਗ ਕੀਤੀ, ਅਲੱਗ ਸਟੇਟ ਦੀ ਮੰਗ ਕੀਤੀ, ਅਲੱਗ ਮੁਲਕ ਦੀ ਮੰਗ ਕੀਤੀ ਬੋਲੀ ਦੇ ਆਧਾਰ ਦੇ ਉੱਤੇ, ਤੇ ਇਹਨਾਂ ਨੂੰ ਨਕਾਰ ਦਿੱਤਾ ਗਿਆ। ਤੇ ਫੌਰੀ ਤੌਰ ਦੇ ਉੱਤੇ ਉਹਨਾਂ ਨੇ ਫਿਰ ਰੀਅਲਾਈਜ਼ ਕੀਤਾ ਹਿੰਦੁਸਤਾਨ ਦੀਆਂ ਸਰਕਾਰਾਂ ਨੇ ਕਿ ਅਗਰ Punjab ਜਿਹੜਾ ਉਹ ਇਸੇ ਸ਼ਕਲ ਦੇ ਵਿੱਚ ਰਿਹਾ ਤੇ Punjabi ਸਾਰੇ ਇਕੱਠੇ ਹੋ ਕੇ ਤੇ ਸਾਡੇ ਕੋਲੋਂ ਜਿਹੜਾ ਉਹ ਹੱਕ ਮੰਗਣਗੇ, ਸਾਡੇ ਕੋਲੋਂ ਅਲੱਗਾ ਸਟੇਟ ਮੰਗਣਗੇ। ਇਸ ਵਾਸਤੇ ਫਿਰ ਤੁਸੀਂ ਦੇਖਿਆ ਕਿ ਪਹਿਲੇ ਕੋਈ 10 ਸਾਲ ਬਾਅਦ ਹੀ Punjab ਦੀ ਜਿਹੜੀ ਸੀ ਉਹ ਫੈਸਲਾ ਕੀਤਾ ਦਿੱਲੀ ਦੇ ਵਿੱਚ ਇਹੀ ਨਹਿਰੂ ਉਹਨਾਂ ਨੇ ਕਿ Punjab ਨੂੰ ਵੰਡ ਦਿਓ, Punjab ਦੇ ਟੋਟੇ ਕਰ ਦਿਓ, Punjab ਨੂੰ ਛੋਟੇ ਛੋਟੇ ਕਰ ਦਿਓ, ਤਾਂ ਕਿ Punjab ਜਿਹੜਾ ਉਹ ਵੱਡੀ ਸਟਰੈਂਥ ਬਣੇ ਹੀ ਨਾ, ਨਾ ਵੱਡੀ ਸਟਰੈਂਥ Punjab ਬਣੇ ਤੇ ਨਾ Punjab ਦਾ ਜਿਹੜਾ ਆਪਣਾ ਕੋਈ ਉਹ ਕਿਸੇ ਪਾਸੇ ਕੋਈ ਲੋਕ ਜਿਹੜੇ ਨੇ ਆਪਣੇ ਹੱਕਾਂ ਦੀ ਮੰਗ ਕਰ ਸਕਣ। ਫਿਰ ਅਸੀਂ ਦੇਖਿਆ ਕਿ ਕਿਸ ਤਰ੍ਹਾਂ Punjab ਜਿਹੜਾ ਉਹ ਤਿੰਨਾਂ ਹਿੱਸਿਆਂ 'ਚ ਵੰਡਿਆ ਗਿਆ, ਤਿੰਨਾਂ ਟੋਟੇ ਕੀਤੇ ਗਏ। Punjab ਜਿਹੜਾ ਹੁਣ ਹੈ, ਇਹਨੂੰ ਛੋਟਾ ਜਿਹਾ ਕਰ ਦਿੱਤਾ, ਹਿਮਾਚਲ ਕੱਢ ਦਿੱਤਾ ਵਿੱਚੋਂ, ਹਰਿਆਣਾ ਅਲੱਗ ਕਰ ਦਿੱਤਾ। ਤੇ ਫਿਰ ਜਿਹੜਾ ਸੀ ਇਹ ਚੈਨ ਦੀ ਨੀਂਦ ਸੌਂ ਗਏ ਕਿ ਜਨਾਬ ਹੁਣ ਠੀਕ ਹੈ, ਹੁਣ Punjab ਜਿਹੜਾ ਕਮਜ਼ੋਰ ਹੋ ਗਿਆ, ਹੁਣ Punjab ਤੋਂ ਜਿਹੜਾ ਕੋਈ ਖਤਰਾ ਸਾਡੂ ਘਟ ਗਿਆ। ਪਰ Punjab ਜਿਹੜਾ ਉਹ Punjabi ਜਿਹੜੇ ਨੇ ਉਹ ਹਮੇਸ਼ਾ ਯੋਧੇ ਰਹੇ ਨੇ, ਹਮੇਸ਼ਾ ਆਪਣੇ ਹੱਕਾਂ ਵਾਸਤੇ ਲੜਦੇ ਰਹੇ ਨੇ। ਤੇ ਇਹ Punjab ਦੀ ਲੜਾਈ ਜਦੋਂ ਦੇਖਿਆ ਕਿ ਇਹ ਵੰਡਣ ਦੇ ਨਾਲ ਵੀ ਗੱਲ ਨਹੀਂ ਬਣੀ, ਤੇ ਫਿਰ Punjab ਦੇ ਉੱਤੇ 84 ਦਾ ਜਿਹੜਾ ਘੱਲੂਘਾਰਾ ਸੀ ਉਹ ਕਰ ਦਿੱਤਾ ਗਿਆ। Punjab ਦੀ 84 ਦੇ ਉੱਤੇ ਦੇਖਿਆ ਕਿ ਅਕਾਲ ਤਖਤ ਦੀ ਢਹਿ ਢੇਰੀ ਕੀਤਾ, Punjab ਦੇ ਜਿਹੜੇ ਸੀ ਲੱਖ 1.5 ਲੱਖ ਨੌਜਵਾਨ ਜਿਹੜੇ ਸੀ ਪੁਲਿਸ ਮੁਕਾਬਲੇ 'ਚ ਮਾਰ ਦਿੱਤੇ। ਤੇ ਕੀ ਕੁਝ ਹੋਇਆ, ਸਾਰਾ ਕੁਝ ਤੁਹਾਡੇ ਸਾਹਮਣੇ।
ਪਰ Punjab ਦੇ ਵਿੱਚੋਂ ਜਿਹੜੀਆਂ ਉੱਠਣ ਵਾਲੀਆਂ ਆਵਾਜ਼ਾਂ ਸੀ, ਉਹ ਘਟੀਆਂ ਨਹੀਂ। ਹਮੇਸ਼ਾ ਹਰ ਦੌਰ ਦੇ ਉੱਤੇ ਜਿਹੜਾ ਉਹ Punjab ਦੇ ਵਿੱਚੋਂ ਆਵਾਜ਼ਾਂ ਉੱਠਦੀਆਂ ਰਹੀਆਂ ਕਿ ਭਾਈ ਸਾਨੂੰ ਸਾਡੇ ਹੱਕ ਦਿਓ। ਫਿਰ Punjab ਦੇ ਵਸਾਇਲ ਦੇ ਉੱਤੇ ਕਬਜ਼ਾ, Punjab ਦੇ ਪਾਣੀ ਦੇ ਉੱਤੇ ਕਬਜ਼ਾ, Punjab ਦੇ ਡੈਮੋਗ੍ਰਾਫਿਕ ਚੇਂਜ ਕਰਨ ਦਾ ਤਾਂ ਕਿ ਇੱਥੋਂ Punjabi ਆਬਾਦੀ ਘਟ ਜਾਏ, Sikh ਘਟ ਜਾਣ। ਇਹਦੇ ਵਿੱਚ ਤਾਂ ਦੇਖਿਆ ਕਿ ਬਾਹਰੋਂ ਭਈਏ ਲਿਆ ਲਿਆ ਕੇ ਇੱਥੇ ਉਹ ਵਸਾਏ ਗਏ, ਉਹਨੂੰ ਆਧਾਰ ਕਾਰਡ, ਮਤਲਬ ਕੋਈ Punjab ਦਾ ਬੰਦਾ ਅਗਰ ਬਾਹਰ ਕਿਸੇ ਸਟੇਟ 'ਚ ਜਾਵੇ ਤੇ ਉਹਨੂੰ ਉੱਥੇ ਦੀ ਸ਼ਹਿਰੀ ਜਾਂ ਉੱਥੇ ਦੇ ਨਹੀਂ ਸਟੇਟ ਜਿਹੜਾ ਆਪਣਾ ਉਹਦੀ ਜਿਹੜੀ ਮਾਈਗ੍ਰੇਸ਼ਨ ਆ, ਉਹ ਵੀ ਕੰਪਲੀਟ ਨਹੀਂ ਹੁੰਦੀ, ਉਹਦਾ ਉਸ ਸਟੇਟ ਦਾ ਆਧਾਰ ਕਾਰਡ ਹੀ ਨਹੀਂ ਬਣਦਾ, ਨਾ ਕਿਸੇ ਕਸ਼ਮੀਰ ਵਾਲੇ ਦਾ ਬਣਦਾ। ਪਰ ਹਿੰਦੁਸਤਾਨ ਦੇ ਵਿੱਚੋਂ ਜਿਹੜਾ ਕੋਈ ਬੰਦਾ ਉੱਠੇ, ਕੋਈ ਪੰਡਤ, ਕੋਈ ਭਈਆ, ਕੋਈ ਉੱਠੇ ਜਾ ਕੇ ਕਸ਼ਮੀਰ ਦੇ ਅਜੇ ਬਾਰਡਰ ਤੇ ਪੈਰ ਨਹੀਂ ਪਾਉਂਦਾ ਤਾਂ ਉਹਦੇ ਸਾਹਮਣੇ ਉਹਨੂੰ ਵੋਟਰ 'ਚ ਵੀ ਦਰਜ ਕਰ ਦਿੰਦੇ ਨਾ, ਉਹਨੂੰ ਉਹਦਾ ਜਿਹੜਾ ਆਪਣਾ ਉਹ ਆਧਾਰ ਕਾਰਡ ਵੀ ਦੇ ਦਿੰਦੇ ਨੇ ਤੇ ਕਹਿੰਦੇ ਜੀ ਕਿ ਇਹ ਕਸ਼ਮੀਰ ਦਾ ਪਰਮਾਨੈਂਟ ਜਿਹੜਾ ਬੰਦਾ ਉਹ ਹੋ ਗਿਆ। ਇਹ 370 ਜਿਹੜਾ ਹਟਾਇਆ ਗਿਆ, ਉਹ ਵੀ ਇਹੀ ਵਜ੍ਹਾ ਸੀ। 35A ਜਿਹੜਾ ਪਰੇ ਕੀਤਾ ਗਿਆ, ਉਹਦੀ ਵੀ ਇਹੀ ਵਜ੍ਹਾ ਸੀ, ਤਾਂ ਕਿ ਬਾਹਰੋਂ ਲਿਆ ਲਿਆ ਕੇ ਲੋਕੀ ਜਿਹੜੇ ਨੇ ਉਹ ਕਸ਼ਮੀਰ ਵਿੱਚ ਵਸਾਏ ਜਾਣ, ਡੋਮੀਸਾਈਲ ਬਣਾ ਕੇ ਫਿਰ ਉਹਨਾਂ ਦਾ ਡੈਮੋਗ੍ਰਾਫਿਕ ਚੇਂਜ ਕਰ ਦਿੱਤੇ ਜਾਣ। ਇਸੇ ਤਰ੍ਹਾਂ ਹੀ ਜਦੋਂ ਕੋਈ ਭਈਆ ਉੱਠ ਕੇ Punjab ਦੀ ਹਦੂਦ ਵਿੱਚ ਆਂਦਾ ਹੈ, ਉਹਨੂੰ ਜਨਾਬ ਨਾਲ ਹੀ ਜਿਹੜਾ ਉਹ ਹਿੰਦੁਸਤਾਨੀ ਸਰਕਾਰਾਂ ਨੇ ਉਹਨੂੰ ਆਧਾਰ ਕਾਰਡ ਦੇ ਦਿੰਦੀਆਂ, ਵੋਟਰ ਲਿਸਟਾਂ 'ਚ ਨਾਂ ਪਾ ਦਿੰਦੀਆਂ ਤੇ ਉਹ Punjabi ਬਣ ਜਾਂਦਾ ਹੈ। ਨਾ ਕੋਈ ਬੋਲੀ Punjabi, ਨਾ ਕੋਈ ਆਪਣਾ ਕੋਈ ਧਰਮ Punjab ਦੇ ਜਿਹੜੇ ਰਹਿ ਮੈਜੋਰਿਟੀ ਧਰਮ ਹੈ, ਨਾ ਉਹ ਧਰਮ ਹੈ, ਲੇਕਿਨ Punjabi ਬਣ ਗਿਆ। ਇਹ ਮੁਸਲਸਲ ਚੀਜ਼ਾਂ ਜਿਹੜੀਆਂ ਨੇ, ਇਹ ਚੱਲੀ ਜਾ ਰਹੀਆਂ, ਚੱਲੀ ਜਾ ਰਹੀਆਂ। ਤੇ ਜਿਹੜਾ ਬੰਦਾ ਕੋਈ ਡੈਮੋਗ੍ਰਾਫਿਕ ਚੇਂਜ ਕਰਨ ਦਾ ਨਾਂ ਲੈਂਦਾ, ਲੈਂਡ ਪੂਲਿੰਗ ਸਕੀਮ ਵੀ ਇਹੀ ਹਿੱਸਾ ਸੀ। ਉਹ ਤੁਹਾਨੂੰ ਪਤਾ ਕਿਸ ਤਰ੍ਹਾਂ Sikhs for Justice ਨੇ, ਗੁਰਪਤਵੰਤ ਸਿੰਘ ਪੰਨੂ ਉਹਨਾਂ ਨੇ ਕਿਸ ਤਰ੍ਹਾਂ ਯਾਨੀ ਕਿ ਇੱਥੇ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਭੁੱਲ ਜਾਏ ਕਿ ਇੱਥੇ Punjab ਵਿੱਚ ਇਸ ਤਰ੍ਹਾਂ ਦੇ ਮਾਮਲੇ ਕੰਮ ਕਰਨ 'ਚ ਕਾਮਯਾਬ ਹੋਏਗੀ ਜਾਂ ਉਹਨੂੰ ਵੋਟ ਮਿਲਣਗੇ। ਭਗਵੰਤ ਮਾਨ ਨੂੰ ਵੀ ਤੁਹਾਨੂੰ ਪਤਾ ਸੁਨੇਹਾ ਲਾਇਆ ਸੀ ਤੇ ਫਿਰ ਫੌਰੀ ਤੌਰ ਦੇ ਉੱਤੇ ਇਹਨਾਂ ਨੇ ਲੈਂਡ ਪੂਲਿੰਗ ਵਾਲਾ ਜਿਹੜਾ ਕੰਮ ਸੀ, ਉਹਨੂੰ ਪਿੱਛੇ ਰੱਖ ਦਿੱਤਾ, ਪਿੱਛੇ ਕਰ ਦਿੱਤਾ। ਲੇਕਿਨ ਸਾਜ਼ਿਸ਼ਾਂ ਮੁੱਕਦੀਆਂ ਨਹੀਂ, ਚੀਜ਼ਾਂ ਹਟਦੀਆਂ ਨਹੀਂ, ਕਿਉਂਕਿ ਇਹ ਪਲਾਨ ਜਿਹੜਾ ਬੜਾ ਵੱਡਾ ਹੈ, ਬਿਗਰ ਪਲਾਨ ਹੈ। ਪਲਾਨ ਇਹੀ ਹੈ ਕਿ Punjab ਨੂੰ ਹਰ ਤਰ੍ਹਾਂ ਕਮਜ਼ੋਰ ਰੱਖਣਾ। ਇਸ ਵਾਸਤੇ Punjab ਦੇ ਵਿੱਚ ਅਸੀਂ ਕੱਲ੍ਹ ਗੱਲ ਕੀਤੀ ਸੀ ਬੈਂਸ ਸਾਹਿਬ ਦੇ ਨਾਲ ਕਿ ਕਿਸ ਤਰ੍ਹਾਂ ਜਿਹੜਾ ਬੱਲਾਂ ਵਾਲਾ ਡੇਰਾ ਹੈ, ਉਹਨੂੰ ਯਾਨੀ ਕਿ ਉਹਦੇ 'ਚ ਹਵਾ ਭਰੀ ਜਾਂਦੀ, ਉਹਨੂੰ ਪੰਪ ਕੀਤਾ ਜਾਂਦਾ ਬੱਲਾਂ ਵਾਲੇ ਡੇਰੇ ਦੇ ਵਿੱਚ। ਉਹ ਤੇ ਨਰਿੰਦਰ ਮੋਦੀ ਵੀ ਆ ਰਿਹਾ, ਉਹਨੂੰ ਫੰਡ ਵੀ ਦਿੱਤੇ ਜਾ ਰਹੇ ਨੇ ਤਾਂ ਕਿ ਵਿੱਚੋਂ ਅੰਦਰੋਂ ਤੋੜਿਆ ਜਾਏ Punjab ਨੂੰ, ਕਮਜ਼ੋਰ ਕੀਤਾ ਜਾਏ। ਇਹ ਵੀ ਇੱਕ ਸਾਜ਼ਿਸ਼ ਰਚੀ ਜਾ ਰਹੀ। ਤੇ ਅਸੀਂ ਭਾਈ ਸਰਦਾਰ ਬਖਸ਼ੀਸ਼ ਸਿੰਘ ਸੰਧੂ ਹੋਰਾਂ ਨੇ ਵੀ ਸਾਡੇ ਨਾਲ ਤਵੀਲ ਲਾਈਵ ਆਪਣਾ ਪੋਡਕਾਸਟ ਦੇ ਵਿੱਚ ਵੀ ਭਰਪੂਰ ਤਰੀਕੇ ਨਾਲ ਵਿਸਤਾਰ ਦੇ ਨਾਲ ਉਹਨਾਂ ਨੇ ਵੀ ਤਫਸੀਲ ਨਾਲ ਸਮਝਾਇਆ ਕਿ Punjab ਨੂੰ ਕਿਹੜੇ-ਕਿਹੜੇ ਖਤਰੇ ਜਿਹੜੇ ਨੇ ਉਹ ਲੱਗੇ ਹੋਏ ਨੇ ਤੇ ਪੰਜਾਬੀਆਂ ਦਾ ਉਹਦਾ ਹੱਲ ਕੀ ਹੈ। ਹੱਲ ਵੀ ਦੱਸਦੇ ਨੇ ਕਿ ਹੱਲ ਜਿਹੜਾ Punjab ਦਾ ਉਹ ਇਹ ਹੀ ਹੈ ਕਿ Punjab ਵੱਖ ਸੂਬਾ ਬਣੇ, ਵੱਖ ਆਜ਼ਾਦੀ ਬਣੇ, Punjab ਵੱਖ ਇੱਕ ਸਟੇਟ ਬਣ ਜਾਏ।
Punjab ਦੀ ਆਜ਼ਾਦੀ ਹੋਏ, Punjab ਜਿਹੜਾ ਉਹ ਆਜ਼ਾਦ ਹੋ ਜਾਏ, ਤਾਂ ਕਿ Punjab ਦੇ ਉੱਤੇ Punjabi ਹਕੂਮਤ ਸਰਕਾਰ ਕਰਨ, ਇਨਕਲੂਸਿਵ ਗਵਰਨਮੈਂਟ ਬਣੇ ਇੱਥੇ Punjab ਦੀ ਸਿਰਫ, ਜਿਹੜੇ Punjab ਦਾ ਭਲਾ ਕਰੇ, ਪੰਜਾਬੀਆਂ ਦਾ ਭਲਾ ਕਰੇ, Punjab ਦੇ ਜਿਹੜੇ ਰਿਸੋਰਸਸ ਨੇ ਉਹਨਾਂ ਤੇ ਉਹਦਾ ਆਪਣਾ ਕੰਟਰੋਲ ਹੋਏ, ਨਾ ਕਿ ਤੀਸਰੇ ਧਿਰ ਦਾ, ਨਾ ਕਿ ਹਿੰਦੁਸਤਾਨ ਦੀ ਸਰਕਾਰ ਦਾ ਉੱਤੇ ਕੰਟਰੋਲ ਹੋਏ Punjab ਦੇ ਉੱਤੇ, Punjab ਦੇ ਵਸਾਇਲ ਦੇ ਉੱਤੇ, ਪਾਣੀਆਂ ਦੇ ਉੱਤੇ, ਆਰਥਿਕ ਬਾਕੀ ਮਾਮਲਾ ਦੇ ਉੱਤੇ, ਸਾਰਾ ਕੁਝ ਪਾਲਿਸੀਆਂ ਖੁਦ Punjab ਬਣਾਏ। ਇੱਕ ਇਹ ਸਟਰਗਲ ਹੈਗੀ ਇੱਕ। ਅੱਜ ਤੁਹਾਨੂੰ ਮੈਂ ਦੱਸਣੀ ਆ ਕਿ ਦੋ ਹੋਰ ਖਬਰਾਂ ਜਿਹੜੀਆਂ ਨੇ ਬੜੀਆਂ ਮਿਲੀਆਂ ਸਾਨੂੰ। ਪਹਿਲੀ ਇੱਕ ਖਬਰ ਤੇ ਸੀ ਕੱਲ ਜਿਹੜੀ ਸੀ ਆਪਣਾ ਇਹਨਾਂ ਨੇ ਸਾਡੇ ਨਾਲ ਪਿਛਲੇ ਹਫਤੇ ਜਿਹੜੀ ਜਸਪਾਲ ਸਿੰਘ ਬੈਂਸ ਹੋਣਾ ਸੀ, ਉਹਨਾਂ ਨੇ ਸਾਂਝੀ ਕੀਤੀ ਸੀ। ਤੁਹਾਨੂੰ ਮੈਂ ਉਹਦਾ ਵੀ ਕਲਿੱਪ ਦਿਖਾਣਾ। ਇੱਕ ਖਬਰ ਜਿਹੜੀ ਸਾਡੇ ਨਾਲ ਸਾਡੇ ਸਰੋਤਿਆਂ ਨੇ ਸਾਂਝੀ ਕੀਤੀ, ਇੱਕ ਆਪ ਤੁਹਾਨੂੰ ਪਤਾ, ਤੁਸੀਂ ਜਾਣਦੇ ਹੋ, ਸੁਰਿੰਦਰ ਸਿੰਘ ਹੋਰਾਂ ਦਾ ਸਤਲੁਜ ਟੀਵੀ ਹੈਗਾ। ਸਤਲੁਜ ਟੀਵੀ ਦੇ ਉੱਤੇ ਇੱਕ ਕਾਲਰ ਜਿਹੜਾ ਸੀ, ਉਹਨੇ ਇੱਕ ਦੱਸਿਆ, ਕੁਝ ਜਾਣਕਾਰੀ ਦਿੱਤੀ। ਇਹ ਤੁਸੀਂ ਪਹਿਲੇ ਸੁਣੋ।
ਬੇਨਤੀ ਹੈ ਸੀ ਕਿ ਹੁਣੇ ਇੱਕ ਖਬਰ ਆਈ ਹੈ ਕਿ ਅੱਜ 8 ਤਰੀਕ ਨੂੰ ਇੱਥੇ ਇੰਡੀਆ ਦੇ ਵਿੱਚ ਇੱਕ ਮੀਟਿੰਗ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੇ jammu ਨੂੰ ਅਲੱਗ ਸਟੇਟ ਕਰ ਦੇਣਾ ਹੈ ਤੇ ਗੁਰਦਾਸਪੁਰ ਦੇ ਕੁਝ ਇਲਾਕੇ ਤੇ ਪਠਾਨਕੋਟ ਤਾਂ ਪੂਰਾ ਹੀ ਉਹਦੇ ਵਿੱਚ ਪਾ ਦੇਣਾ ਹੈ। ਇਸ ਬਾਰੇ ਕੀ ਆਪਾਂ ਕਰ ਸਕਦੇ ਹਾਂ? This is matter of great concern.
ਦੇਖੋ, ਇਹ ਹੁਣ ਕੁਝ ਵੀ ਕਰ ਲੈਣ ਜੀ ਹੁਣ ਇਹ।
ਹਾਂ।
ਇਹ ਜਿਹੜੀ ਖਬਰ ਆ ਨਾ ਜਿਹੜੀ ਤੁਸੀਂ ਦੱਸ ਰਹੇ ਹੋ, ਇਹ ਮੈਂ 6 ਸਾਲ ਪਹਿਲਾਂ ਮੈਂ ਇਹ ਜਾਣਕਾਰੀ ਦਿੱਤੀ ਸੀ, ਉਦੋਂ ਇਹਨਾਂ ਨੇ ਕਰਨਾ ਸੀ ਐਲਾਨ, ਠੀਕ ਹੈ ਨਾ?
ਜੀ। ਹੂੰ ਹੂੰ
ਪਰ ਉਦੋਂ ਉਹ ਖਬਰ ਵਾਇਰਲ ਬਹੁਤ ਹੋਈ ਸੀ ਜਦੋਂ ਮੈਂ ਜਾਣਕਾਰੀ ਦਿੱਤੀ ਸੀ ਪ੍ਰੋਗਰਾਮ ਕਰਕੇ ਕਿ Punjab ਦੇ ਕੁਝ ਹਿੱਸੇ ਪਠਾਨਕੋਟ ਤੇ ਬਟਾਲਾ ਤੇ ਹੁਸ਼ਿਆਰਪੁਰ ਦੇ ਕੁਝ ਹਿੱਸੇ ਜਿਹੜੇ ਹੈਗੇ ਨੇ, ਉਹ jammu ਦੇ ਨਾਲ ਮਿਲਾ ਕੇ ਇੱਕ ਅਲੱਗ ਸਟੇਟ ਦੀ ਅਨਾਉਂਸਮੈਂਟ ਕਰਨਗੇ।
ਜੀ। ਓਕੇ।
ਇਹਦੇ ਬਾਰੇ ਜਾਣਕਾਰੀ ਦਿੱਤੀ ਸੀ ਮੈਂ।
ਹੂੰ
ਸੋ ਇਹ ਕੁਝ ਵੀ ਕਰ ਲੈਣ, ਉਹ ਪੱਟੀ ਸਾਰੀ ਆਪਣੀ ਹੈ ਗੁਜਰਾਤ ਤੱਕ ਖਾਲਸਾ ਦੀ।
ਹੂੰ ਚੜ੍ਹਦੀ ਕਲਾ।
ਹਾਂ, ਗੁਜਰਾਤ ਤੱਕ ਸਮੁੰਦਰ ਦੇ ਨਾਲ ਤੱਕ ਕਾਂਡਲਾ ਬੰਦਰਗਾਹ ਉਹਦੇ ਚ ਆਉਣੀ ਹੈ, ਪੱਟੀ ਸਾਰੀ ਆਪਣੀ ਆ, ਉਹ ਜੋ ਮਰਜ਼ੀ ਕਰ ਲੈਣ।
ਵਾਹ, ਜੋ ਮਰਜ਼ੀ ਕਰ।
ਭਾਵੇਂ Punjab ਨੂੰ ਤੋੜ ਕੇ 12 ਸਟੇਟਾਂ ਬਣਾ ਦੇਣ, ਠੀਕ ਹੈ ਨਾ, ਜੋ ਮਰਜ਼ੀ ਕਰ ਲੈਣ।
ਇਹ ਸ਼ੋਅ ਕਰਦਾ ਹੈ ਕਿ ਇਹਨਾਂ ਦੀ ਡੈਸਪਰੇਸ਼ਨ ਕਿੰਨੀ ਜ਼ਿਆਦਾ ਹੋਈ ਪਈ ਹੈ ਤੇ ਇਹਨਾਂ ਨੂੰ ਕਿੰਨਾ ਜ਼ਿਆਦਾ ਡਰ ਪਿਆ ਹੋਇਆ ਹੈ।
ਹਾਂ, ਇੱਥੋਂ ਤੁਸੀਂ ਮਤਲਬ ਅੰਦਾਜ਼ਾ ਨਹੀਂ ਲਾ ਸਕਦੇ, ਇੱਥੋਂ ਉਹਨਾਂ ਨੇ ਆਪ ਹੀ ਦੱਸ ਦਿੱਤਾ ਕਿ ਅਸੀਂ ਮਰੇ ਕਿ ਮਰੇ।
ਇਹ ਉਹ ਦੱਸ ਰਹੇ ਨੇ ਕਿ ਕਿਸ ਤਰ੍ਹਾਂ ਹੁਣ ਜਿਹੜਾ Punjab ਨੂੰ ਮਜ਼ੀਦ ਟੋਟੇ ਕਰਨ ਦਾ ਮਨਸੂਬਾ ਜਿਹੜਾ ਉਹ ਹਿੰਦੁਸਤਾਨੀ ਸਰਕਾਰ ਬਣਾ ਰਹੀ ਹੈ। ਇਹ ਕੀ ਟੋਟੇ ਕਰ ਰਹੀ ਜਨਾਬ? ਕਿ ਜਿਹੜੇ jammu ਨੂੰ, ਕਿਉਂਕਿ ਜ਼ਰਾ ਉੱਥੇ ਜਿਹੜਾ 370 ਹਟਾਇਆ, ਉੱਥੇ ਵੀ ਪ੍ਰੋਬਲਮ ਜਿਹੜੇ ਨੇ ਉਹ ਸੰਭਾਲੇ 'ਚ ਨਹੀਂ ਆ ਰਹੇ, ਬੀਜੇਪੀ ਨੂੰ ਕਸ਼ਮੀਰੀਆਂ ਨੇ ਵੋਟਾਂ ਨਹੀਂ ਦਿੱਤੀਆਂ। ਤੇ ਹੁਣ ਕੀ ਕੀਤਾ ਜਾ ਰਿਹਾ? ਇਹ ਇਹਨਾਂ ਦੇ ਮੁਤਾਬਕ ਕਹਿ ਰਹੇ ਨੇ ਕਿ jammu ਨੂੰ ਅਲੱਗ ਸਟੇਟ ਬਣਾ ਕੇ, ਉਹਨੂੰ ਜਿਹੜਾ ਕੇਂਦਰੀ ਜਿਹੜਾ ਬਣਾਇਆ ਸੀ ਯੂਨੀਅਨ ਟੈਰੀਟਰੀ, ਉਹ ਤੋਂ ਕੱਢ ਕੇ ਇੱਕ ਅਲੱਗ ਰਿਆਸਤ ਬਣਾ ਕੇ, jammu ਨੂੰ ਰਿਆਸਤ ਬਣਾ ਕੇ ਤੇ ਉਹਨੂੰ ਪੂਰਾ ਕਰਨ ਵਾਸਤੇ, ਘਰ ਪੂਰਾ ਕਰਨ ਵਾਸਤੇ ਜਿਹੜੇ jammu ਦੇ ਨਾਲ ਨਾਲ ਜਿਹੜੇ ਪੰਜਾਬ ਦੇ ਜ਼ਿਲ੍ਹੇ ਲੱਗਦੇ ਨੇ, ਪੰਜਾਬ ਦੇ ਜਿਹੜੇ ਜ਼ਿਲ੍ਹੇ ਲੱਗਦੇ ਨੇ, ਉਹਨਾਂ ਨੂੰ ਜਨਾਬ ਉੱਥੇ ਉਹ ਨਾਲ ਲਾ ਕੇ ਤੇ ਪੰਜਾਬ ਵਿੱਚੋਂ ਕੱਢ ਕੇ ਤੇ jammu ਦੇ ਨਾਲ ਲਾ ਦਿੱਤੇ ਜਾਂਦੇ। ਇਹ ਕਿਸ ਤਰ੍ਹਾਂ ਜਿਹੜੇ jammu ਦੇ ਨਾਲ ਨਾਲ ਦੇ ਜਿਹੜੇ ਇਲਾਕੇ ਨੇ, ਉਹਨਾਂ ਨੂੰ ਪੰਜਾਬ ਨਾਲੋਂ ਤੋੜ ਕੇ ਤੇ ਪੰਜਾਬ ਨਾਲੋਂ ਤੋੜ ਕੇ ਤੇ ਕੁਝ ਉਧਰੋਂ ਲੈ ਕੇ ਹਿਮਾਚਲ ਦੇ ਵਿੱਚੋਂ ਕੁਝ ਇਲਾਕੇ ਵੀ ਸ਼ਾਇਦ ਲੈ ਲੈਣ ਤੇ ਉਹਦੇ ਨਾਲ ਰਲ ਕੇ ਜਿਹੜਾ ਪੂਰਾ ਇੱਕ jammu ਨੂੰ ਇੱਕ ਵੱਡੀ ਸਟੇਟ ਬਣਾਇਆ ਜਾਏ ਤੇ ਪੰਜਾਬ ਮਜ਼ੀਦ ਛੋਟਾ, ਪੰਜਾਬ ਮਜ਼ੀਦ ਕਮਜ਼ੋਰ। ਇਹਨਾਂ ਦਾ ਵੱਸ ਚੱਲੇ ਤੇ ਇਹ ਅੰਮ੍ਰਿਤਸਰ ਨੂੰ ਵੀ ਪਾ ਦੇਣ jammu ਦੇ ਵਿੱਚ, ਜਿਸ ਤੱਕ ਇਹਨਾਂ ਦੀ ਮਾਰਕ ਹੁੰਦੀ ਲੱਗ ਰਹੀ ਹੈ ਮੈਨੂੰ। ਇਹ ਜਲੰਧਰ ਤੱਕ ਜਿਹੜਾ ਨਾ, ਜਲੰਧਰ ਦਾ ਵੀ ਇੱਕ ਹੋਰ ਕਹਾਣੀ ਤੁਹਾਨੂੰ, ਜਲੰਧਰ ਕਿੱਧਰ ਪਾਉਣ ਦੀ ਕੋਸ਼ਿਸ਼ਾਂ ਕਰਨਗੇ। ਇਹ ਜਿਹੜਾ ਇਹਨਾਂ ਨੇ ਸਿਰਫ ਪੰਜਾਬ ਨੂੰ ਜਿਹੜਾ ਵਿੱਚੋਂ ਫਿਰ ਆਪਣਾ ਇਧਰੋਂ ਫਿਰੋਜ਼ਪੁਰ ਤੇ ਦੂਸਰਾ ਲੁਧਿਆਣਾ ਵਗੈਰਾ, ਇਹੀ ਯਾਨੀ ਕਿ ਪੰਜਾਬ ਦੇ ਵਿੱਚ ਰਹਿਣ ਦੀ ਕਿੰਨੀ ਕੁ ਹੈ ਰਹਿ ਜਾਣਗੇ। ਬਾਕੀ ਸਾਰਾ ਕੁਝ ਇਹਨਾਂ ਨੇ ਜਿਹੜਾ ਉਹ ਪੰਜਾਬ ਦੇ ਵਿੱਚੋਂ ਮਜ਼ੀਦ ਟੋਟੇ ਕਰਨ ਦਾ। ਉਹਨਾਂ ਤੇ ਤੁਸੀਂ ਸੁਰਿੰਦਰ ਸਿੰਘ ਦਾ ਜਵਾਬ ਵੀ ਦੇਖ ਲਿਆ, ਸੁਣ ਲਿਆ ਕਿ ਉਹਨਾਂ ਨੇ ਕਿਹਾ ਕਿ ਇਹ ਬੜਾ ਦੇਰ ਤੋਂ ਮਨਸੂਬੇ ਚੱਲੇ ਆ ਰਹੇ ਨੇ, ਪਰ ਇਹ ਜਿਹੜਾ ਇਹ ਗੱਲ ਜਿਹੜੀ ਮੁੱਕਣੀ ਜਾ ਕੇ ਖਾਲਿਸਤਾਨ ਦੇ ਉੱਤੇ ਹੀ ਹੈ। ਤੇ ਫਿਰ ਖਾਲਿਸਤਾਨ ਜਿਹੜਾ ਉਹਦੇ ਦੇ ਵਿੱਚ ਮੁਮਕਿਨ ਹੈ ਜਦੋਂ ਖਾਲਿਸਤਾਨ ਬਣੇ ਉਹਦੇ ਦੀ jammu ਦੇ ਇਲਾਕੇ ਫਿਰ ਜਿਹੜੇ ਨੇ ਉਹ ਇੱਧਰ ਪਾ ਕੇ ਫਿਰ ਉਸ ਤੋਂ ਬਾਅਦ ਜਾਏਗਾ ਸਿੱਧਾ ਇਹ ਰਾਜਸਥਾਨ ਦੇ ਪਾਸੇ ਤੇ ਹਿਮਾਚਲ ਇਹ ਵੀ ਵਿੱਚ ਲੱਗੇਗਾ। ਤੇ ਤੁਹਾਨੂੰ ਪਤਾ ਕਿ ਜਿਹੜਾ ਪਹਿਲੇ ਜਿਹੜੀ ਵੰਡ ਹੋਈ ਸੀ ਪੰਜਾਬ ਦੀ, ਉਹ ਲਪੇਟੀ ਜਾਏਗੀ, ਵਾਪਸ ਆ ਕੇ ਦਿੱਲੀ ਤੱਕ ਪੰਜਾਬ ਜਿਹੜਾ ਖਾਲਿਸਤਾਨ ਆ ਉਹ ਬਣੇਗਾ। ਇਹ ਨਵਿਸ਼ਤਾ ਦੀਵਾਰ ਹੈ, ਰਾਈਟਿੰਗ ਔਨ the ਵਾਲ ਹੈ। ਲੇਕਿਨ ਹਿੰਦੁਸਤਾਨ ਦੀਆਂ ਸਰਕਾਰਾਂ ਜਿਹੜੀਆਂ ਉਹ ਆਪਣੇ ਆਪਣੇ ਤਾਈਂ ਮਾਰ ਕਰਦੀਆਂ। ਇਹ ਖਬਰ ਹੈਗੀ ਹੈ, ਇੱਥੇ ਵਿਚਾਰ ਕਰਨ ਦੀ ਲੋੜ ਹੈ। ਅਗਰ ਕੋਈ ਪੰਜਾਬ ਦੇ ਵਿੱਚ ਕੋਈ ਸਰਕਾਰ ਜੀਂਦੀ ਏ, ਅਗਰ ਸਰਕਾਰ ਜਿਹੜੀ ਭਗਵੰਤ ਮਾਨ ਦੀ ਏ, ਉਹ ਅਗਰ ਜਿਹੜੀ ਆਪਣਾ ਕਠਪੁਤਲੀ ਨਹੀਂ ਏ, ਬੀਜੇਪੀ ਦਾ ਦੂਸਰਾ ਵਿੰਗ ਨਹੀਂ ਹੈ ਆਮ ਆਦਮੀ ਪਾਰਟੀ ਜਿਹੜੀ ਬ੍ਰਾਹਮਣਵਾਦ ਜਿਹੜਾ ਉਹ ਅਗਰ ਉਹਦੇ ਨਾਲ ਰਲ ਕੇ ਨਹੀਂ, ਕੁਛ ਨਾ ਕੁਛ ਤੇ ਸ਼ਰਮ ਆ ਕੇ ਪੰਜਾਬ ਦਾ ਵੀ ਖਿਆਲ ਕਰਨਾ ਚਾਹੀਦਾ। ਸੱਤਾ ਤੁਹਾਡੇ ਕੋਲ ਹੈ, ਤੁਹਾਨੂੰ ਮਿਲ ਗਈ ਏ, ਤੁਹਾਨੂੰ ਸੱਤਾ ਮਿਲ ਗਈ, ਇਹਦਾ ਇਹ ਮਤਲਬ ਨਹੀਂ ਤੁਸੀਂ ਸਟੂਜ ਬਣ ਕੇ ਰਹੋ ਇੱਥੇ। ਇਹਦਾ ਇਹ ਮਤਲਬ ਨਹੀਂ ਕਿ ਤੁਸੀਂ ਇੱਥੇ ਕਠਪੁਤਲੀਆਂ ਤਰ੍ਹਾਂ ਨੱਚੋ। ਕੁਛ ਪੰਜਾਬ ਦਾ ਵੀ ਖਿਆਲ ਕਰੋ। ਇੱਕ ਖਬਰ ਹੋਰ ਵੀ ਤੁਹਾਨੂੰ ਦੇਣੀ ਹੈ ਕਿ 15 ਤਰੀਕ ਨੂੰ ਅਕਾਲ ਤਖਤ ਨੇ ਪੰਜਾਬ ਦੇ ਭਗਵੰਤ ਮਾਨ ਸੀਐਮ ਨੂੰ ਜਿਹੜਾ ਉਹ ਸਮਨ ਕੀਤਾ ਹੋਇਆ ਤੇ ਖਬਰਾਂ ਇਹ ਆ ਰਹੀਆਂ ਨੇ ਕਿ ਭਗਵੰਤ ਮਾਨ ਨੇ ਫੈਸਲਾ ਕੀਤਾ, ਕਿਉਂਕਿ ਭਗਵੰਤ ਮਾਨ ਵੀ ਤੰਗ ਹੈ, ਕਿਉਂਕਿ ਅਕਾਲ ਤਖਤ ਤੋਂ ਮੁਸਲਸਲ ਜਿਹੜਾ ਉਹਦਾ ਵਿਰੋਧ ਕੀਤਾ ਜਾ ਰਿਹਾ, ਉਹਦੀਆਂ ਜਿਹੜੀਆਂ ਫੈਸਲੇ ਨੇ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਔਰ ਸਟੇਟਮੈਂਟਾਂ ਆ ਰਹੀਆਂ ਨੇ। ਭਗਵੰਤ ਮਾਨ ਦੇ ਖਿਲਾਫ ਜਿਹੜਾ ਆਪਣਾ ਮਾਮਲਾ ਹੈ, ਉਹ Sikh ਪੰਥ ਜਿਹੜਾ ਉਹ ਤੋਂ ਖੁਸ਼ ਨਹੀਂ, ਉਹਦੀ ਵਜ੍ਹਾ ਇਹੀ ਹੈ। ਹੁਣ ਜਿਹੜੀਆਂ ਭਗਵੰਤ ਮਾਨ ਦੀਆਂ ਜਿਹੜੀਆਂ ਕੋਈ ਤਸਵੀਰਾਂ ਜਾਂ ਵੀਡੀਓ ਜਿਹੜੀਆਂ ਆਈਆਂ ਸਨ ਸ਼ਰਾਬ ਪੀਣ ਦੀਆਂ, ਸ਼ਰਾਬ ਪੀ ਕੇ ਜਿਹੜਾ ਤੁਹਾਨੂੰ ਸਾਰੇ ਮਾਮਲੇ ਦਾ ਪਤਾ, ਮੈਂ ਤੁਹਾਨੂੰ ਰਿਪੀਟ ਨਹੀਂ ਕਰਨਾ ਚਾਹੁੰਦਾ ਇੱਥੇ, ਉਹਦੀ ਵਜ਼ਾਹਤ ਵਾਸਤੇ ਇਹਨਾਂ ਨੇ ਬੁਲਾਇਆ ਹੈ। ਹੁਣ 15 ਤਰੀਕ ਨੂੰ ਭਗਵੰਤ ਮਾਨ, ਅਗਰ ਤੇ ਭਗਵੰਤ ਮਾਨ ਆ ਕੇ ਗੱਲ ਕਰੇਗਾ ਤੇ ਜਿਹੜੇ ਸਵਾਲੋ ਜਵਾਬ ਨੇ ਉਹ ਪਬਲਿਕ ਹੋਣੇ ਚਾਹੀਦੇ। ਡਿਮਾਂਡ ਹੈਗੀ ਹੈ ਆਵਾਮ ਦੀ ਕਿ ਪਬਲਿਕ ਹੋਣੇ ਚਾਹੀਦੇ ਨੇ ਕਿ ਕੀ ਪੁੱਛਿਆ ਗਿਆ, ਕੀ ਦੱਸਿਆ ਗਿਆ। ਔਰ ਅਗਰ ਭਗਵੰਤ ਮਾਨ ਨੇ ਕਨਫੈਸ ਕੀਤਾ, ਅਗਰ ਭਗਵੰਤ ਮਾਨ ਦੇ ਜਿਹੜੇ ਲਾਏ ਗਏ ਇਲਜ਼ਾਮ ਜਿਹੜੇ ਸੱਚ ਸਾਬਤ ਹੋਏ ਨੇ, ਫਿਰ ਭਗਵੰਤ ਮਾਨ ਨੂੰ ਜਿਹੜਾ ਆਪਣਾ ਉਹ ਬਣਦੀ ਸਜ਼ਾ ਵੀ ਦੇਣੀ ਚਾਹੀਦੀ। ਸਿਰਫ ਇਹ ਨਹੀਂ ਕਿ ਅਕਾਲ ਤਖਤ ਨੇ ਜਿਹੜੇ ਸਿਰਫ Akal takhat Sahib ਨੇ ਜਨਾਬ ਆਪਣੀ ਮੰਨਤਾਂ ਮਨਾ ਲਈ, ਉਹ ਆ ਗਿਆ ਤੇ ਵਜ਼ੀਰ ਆਲਾ ਆ ਗਿਆ ਤੇ ਜਨਾਬ ਜੱਫੀਆਂ ਵੀ ਪਾ ਲਈਆਂ ਅੰਦਰ ਕਮਰੇ 'ਚ ਵੜ ਕੇ ਤੇ ਕਹਿ ਤਾ ਚਲੋ ਠੀਕ ਹੈ ਜੀ, ਕੋਈ ਮਿਲਦਾ ਜੁਲਦੀ ਸਟੇਟਮੈਂਟ ਬਾਹਰ ਦੇ ਦਿੰਨੇ ਆ ਤਾਂ ਕਿ ਤੁਸੀਂ ਵੀ ਜਨਾਬ ਸਰਕਾਰ ਕਰੋ ਤੇ ਸਾਡਾ ਵੀ ਜਰਾ ਮਾਣ ਰਹਿ ਜਾਏ। ਇਹ ਗੱਲਾਂ ਮਾਣ ਦੀਆਂ ਨਹੀਂ। ਇਹ ਹੁਣ ਭਗਵੰਤ ਮਾਨ ਨੂੰ ਲਿਆ ਕੇ ਤੇ ਸਿਰਫ ਆਪਣਾ ਮਾਣ ਅਕਾਲ ਤਖਤ ਸਾਹਿਬ ਦਾ ਨਹੀਂ ਵਧਣਾ। ਅਕਾਲ ਤਖਤ ਦਾ ਤਖਤ ਜਿਹੜਾ ਦਿੱਲੀ ਦੇ ਤਖਤ ਤੋਂ ਵੀ ਵੱਡਾ ਹੈ। ਅਕਾਲ ਤਖਤ ਦੀ ਆਪਣੀ ਮੰਨਤਾ ਹੈ, Sikh ਪੰਥ ਦੀ ਜਿਹੜੀ ਆਪਣਾ ਉਹ ਸਪਿਰਚੁਅਲ ਲੀਡਰਸ਼ਿਪ ਉੱਥੇ ਰਹਿੰਦੀ ਹੈ। Sikh ਪੰਥ ਜਿਹੜਾ ਉਹ ਆਪਣਾ ਸਾਰਾ ਕੁਝ ਉੱਥੋਂ ਲੈਂਦਾ ਹੈ। ਇਸ ਵਾਸਤੇ ਹੁਣ ਜਿਹੜੇ ਗਿਆਨੀ ਸਾਹਿਬ ਨੇ ਉੱਥੇ ਹਰਪ੍ਰੀਤ ਜੀ ਹੁਣੀ ਦੀ, ਇਹਨਾਂ ਦਾ ਵੀ ਆਪਣਾ ਬਣਦਾ ਕਿ ਭਗਵੰਤ ਮਾਨ ਅਗਰ ਆਂਦਾ ਤੇ ਉਹਦੇ ਸਾਰਾ ਕੁਝ ਸਾਹਮਣੇ ਰੱਖੋ ਦੁਨੀਆ ਦੇ, ਦੱਸੋ Sikh ਪੰਥ ਨੂੰ ਕਿ ਇਹਨੇ ਇਹ ਗਲਤੀ ਕੀਤੀ, ਇਹਨੂੰ ਇਹ ਸਜ਼ਾ ਡੰਡ ਪਾਇਆ ਗਿਆ। ਤੇ ਅਗਰ ਵੈਸੇ ਹੀ ਸਿਰਫ ਕੱਢ ਦਿੱਤਾ ਜਾਣਾ ਤਾਂ ਫਿਰ ਮੇਰਾ ਖਿਆਲ ਹੈ ਕੋਈ ਫਾਇਦਾ ਨਹੀਂ, ਫਿਰ ਨਾ ਮਨਾਉਣਾ, ਨਾ ਬੁਲਾਉਣਾ ਜ਼ਿਆਦਾ ਬਿਹਤਰ। ਇੱਕ ਇਹ ਖਬਰ ਤੁਹਾਨੂੰ ਦੱਸੀ, ਦੋ ਖਬਰਾਂ ਇਹ ਹੋ ਗਈਆਂ। ਇੱਕ ਤੇ ਉਹ ਪੰਜਾਬ ਦੀ ਜਿਹੜੀ ਸੀ ਆਪਾਂ ਜੰਮੂ ਸਟੇਟ ਵਾਲੀ, ਪੰਜਾਬ ਦੇ ਇਲਾਕੇ ਕੱਢ ਕੇ ਉਧਰ ਪਾਉਣ ਵਾਲੀ, ਇੱਕ ਭਗਵੰਤ ਮਾਨ ਵਾਲੀ, ਇੱਕ ਤੀਜੀ ਖਬਰ ਜਿਹੜੀ ਹੁਣ ਇਹ ਜਿਹੜੀ ਸਾਡੇ ਪ੍ਰੋਗਰਾਮ ਦੇ ਵਿੱਚ, ਮੇਰੇ ਪ੍ਰੋਗਰਾਮ ਦੇ ਵਿੱਚ ਜਸਪਾਲ ਸਿੰਘ ਬੈਂਸ ਨੇ ਸਾਂਝੀ ਕੀਤੀ ਸੀ, ਇਹ ਜ਼ਰਾ ਤੁਸੀਂ ਉਹਦਾ ਕਲਿੱਪ ਸੁਣੋ।
ਤੇ ਹੁਣ ਇੱਕ ਗੱਲ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈਗੀ, ਉਹ ਆਪਣੇ ਸੁਣਨ ਵਾਲਿਆਂ ਨੂੰ ਅਸੀਂ ਦੱਸਣਾ ਵੀ ਚਾਹੁੰਦੇ ਹਾਂ, ਬਹੁਤੇ ਲੋਕਾਂ ਨੂੰ ਪਤਾ ਵੀ ਹੋਊਗਾ ਵੀ ਜਿਹੜਾ ਚੰਡੀਗੜ੍ਹ ਹੈਗਾ ਆ, ਇੱਕ ਸ਼ਹਿਰ ਆ, ਜਿਹੜੀ ਕੈਪੀਟਲ ਸੀਗੀ ਪੰਜਾਬ ਦੀ, ਜਿਹੜੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਈ ਸੀਗੀ 1960s ਦੇ ਵਿੱਚ, ਉਹਨੂੰ ਇੱਕ ਸਟੇਟ ਬਣਾ ਰਹੇ ਆ ਸ਼ਾਇਦ।
ਅੱਛਾ।
ਹਾਂਜੀ, ਕੇਂਦਰੀ ਸ਼ਹਿਰ ਤੋਂ ਲੈ ਕੇ ਉਹਨਾਂ ਨੂੰ ਨਾਲ ਪੰਜਾਬ ਦੇ ਨਾਲ ਦੇ ਜਿਹੜੇ ਜ਼ਿਲ੍ਹੇ ਹੋਣਗੇ, ਰੋਪੜ ਤੱਕ, ਮੋਹਾਲੀ, ਰੋਪੜ, ਇੱਧਰ ਚੱਲ ਜਾਂਦਾ ਰਾਜਪੁਰ ਵੱਲ ਦੇ ਪਾਸੇ ਨੂੰ, ਉਹ ਸਾਰੇ ਦੇ ਸਾਰੇ ਇਲਾਕੇ ਵਿੱਚ ਪਾ ਕੇ ਉਹਨਾਂ ਨੂੰ ਇੱਕ ਹੋਰ ਸਟੇਟ ਬਣਾਉਣ ਦੀ ਉਹਨਾਂ ਦੀ ਸੋਚ ਹੈਗੀ ਆ, ਕਿਉਂਕਿ ਉਹਨਾਂ ਦੀ ਜਿਹੜੀ ਹੈ ਨਾ ਇੰਟਰਨਲ ਪਾਲਿਸੀਜ਼ ਹੈਗੀਆਂ ਆ, ਉਹ ਉਹਦੇ ਉੱਤੇ ਬੜਾ ਤਰੀਕੇ ਦੇ ਨਾਲ ਕੰਮ ਕਰ ਰਹੇ ਹੈਗੇ ਹੈ।
ਇਹ ਦੇਖੋ, ਇਹਦੇ ਵਿੱਚ ਵੀ ਬੈਂਸ ਜੀ ਹੋਰਾਂ ਨੇ ਕਿਹਾ ਕਿ ਹੁਣ ਇੱਕ ਤੇ ਉਧਰ ਜੰਮੂ ਵਾਲਾ ਪਲਾਨ ਚੱਲਦਾ ਪਿਆ, ਇੱਕ ਚੰਡੀਗੜ੍ਹ ਵਾਲਾ, ਚੰਡੀਗੜ੍ਹ ਨੂੰ ਜਿਹੜਾ ਯੂਨੀਅਨ ਟੈਰੀਟਰੀ ਤੋਂ ਕੱਢ ਕੇ ਇਹਨੂੰ ਪੂਰੀ ਸਟੇਟ ਬਣਾਉਣ ਦਾ ਇੱਕ ਪ੍ਰੋਗਰਾਮ ਵੀ ਬਣਾਇਆ ਹੋਇਆ। ਹੁਣ ਚੰਡੀਗੜ੍ਹ ਨੂੰ ਸਟੇਟ ਬਣਾਉਣਾ ਤੇ ਫਿਰ ਇਹਦੇ ਵਿੱਚ ਜਲੰਧਰ ਪਾ ਦੇਣਗੇ ਇਧਰੋਂ, ਹੈਂ, ਬਹੁਤ ਗੱਲ ਹੋਈ ਤੇ ਪਟਿਆਲੇ ਤੱਕ ਚਲੇ ਜਾਏਗਾ। ਮਤਲਬ ਇਹ ਹੈ ਕਿ ਇਹ ਇੱਥੋਂ ਫਿਰ ਪੰਜਾਬ ਨੂੰ ਹੀ ਸੰਨ੍ਹ ਲਾਉਣੀ ਹੈ। ਪੰਜਾਬ ਅਸਲ ਦੇਖੋ, ਚਾਹੇ ਚੰਡੀਗੜ੍ਹ ਬਣਾਉਣ, ਚਾਹੇ ਜੰਮੂ ਬਣਾਉਣ, ਅਸਲ ਟਾਰਗੇਟ ਪੰਜਾਬ ਨੂੰ ਵੰਡਣਾ ਹੈਗਾ।
ਕਿ Punjab ਦੇ ਜਿਹੜੇ ਜ਼ਿਲ੍ਹੇ ਰਹਿ ਗਏ ਨੇ 10-15, ਉਹਨਾਂ ਨੂੰ ਵੀ ਤੋੜ ਕੇ ਮਜ਼ੀਦ ਛੋਟਾ ਕਰ ਦਿੱਤਾ ਜਾਏ, ਹੈਂ, Punjab ਨੂੰ ਵੀ ਪੌਂਡੀਚੇਰੀ ਤਰ੍ਹਾਂ ਛੋਟੀ ਜਿਹੀ ਇੱਕ ਰਿਆਸਤ ਬਣਾ ਦਿੱਤੀ ਜਾਏ ਤਾਂ ਕਿ Punjab ਕਮਜ਼ੋਰ, ਕਮਜ਼ੋਰ, ਕਮਜ਼ੋਰ ਤਰ ਕਮਜ਼ੋਰ ਹੋ ਜਾਏ, ਮਜ਼ੀਦ ਵਸਾਇਲ ਜਿਹੜੇ ਨੇ ਉਹ Punjab ਚੋਂ ਖੋਹ ਲਏ ਜਾਣ। ਇਹ ਚੰਡੀਗੜ੍ਹ ਜ਼ਿਲ੍ਹਾ ਸਟੇਟ ਬਣੇ ਜਾਂ jammu ਸਟੇਟ ਬਣੇ, ਅਸਲ ਮਕਸਦ ਜਿਹੜਾ ਉਹ Punjab ਨੂੰ ਕਮਜ਼ੋਰ ਕਰਨਾ ਹੈ। ਤੇ Punjab ਦੀ ਕਮਜ਼ੋਰੀ ਜਿਹੜਾ ਉਹ ਹਿੰਦੁਸਤਾਨ ਦੀ ਤਾਕਤ ਹੈ ਤੇ ਪੰਜਾਬੀਆਂ ਦੀ ਕਮਜ਼ੋਰੀ ਹੈ। ਇਹ ਹੁਣ ਸੋਚਣਾ ਪੰਜਾਬੀਆਂ ਨੇ, ਮੇਰਿਆਂ ਨੇ, ਇਹ ਮੇਰੇ Punjabi ਵੀਰਾਂ ਨੇ ਸੋਚਣਾ ਕਿ ਉਹ ਕੀ ਚਾਹੁੰਦੇ ਨੇ, ਉਹਨਾਂ ਦੇ ਹੱਥ ਕੀ ਹੈ, ਕਿਆ ਸਿਰਫ ਮੂੰਹ ਚੁੱਕ ਕੇ ਦੇਖਦੇ ਰਹਿਣਾ ਕਿ ਪਹਿਲੇ ਪੂਰਾ Punjab ਵੰਡਿਆ ਗਿਆ, Punjab ਦੇਖਦਾ ਰਹਿ ਗਿਆ, ਤਿੰਨਾਂ ਟੋਟਿਆਂ 'ਚ ਵੰਡਿਆ ਗਿਆ, Punjab ਦੇਖਦਾ ਰਹਿ ਗਿਆ, ਜਿਹੜਾ ਬਚਿਆ ਉੱਤੇ ਉਹਦੇ ਤੇ ਗੁਜ਼ਾਰਾ ਕਰਨ ਲੱਗ ਪਏ। ਲੇਕਿਨ ਜਦੋਂ ਬੰਦਾ ਇੱਕ ਨਾਇਨਸਾਫੀ ਤੇ ਆਵਾਜ਼ ਨਾ ਉਠਾਏ ਤੇ ਫਿਰ ਕਹਿੰਦੇ ਨੇ ਹੈ ਜ਼ੁਰਮ ਜ਼ਈਫੀ ਕੀ ਸਜ਼ਾ ਮਰਗ ਮੁਫਾਜਾਤ ਹੈ। ਫਿਰ ਇਹੀ ਜਿਹੜਾ ਜ਼ਈਫ ਹੁੰਦਾ, ਕਮਜ਼ੋਰ ਹੁੰਦਾ, ਉਹਨੂੰ ਫਿਰ ਮਜ਼ੀਦ ਮਜ਼ੀਦ ਉਹਨੂੰ ਕੱਸਿਆ ਜਾਂਦਾ ਸ਼ਿਕੰਜੇ ਦੇ ਵਿੱਚ। ਇਹੀ ਤਰ੍ਹਾਂ ਹੁਣ ਦੋ ਚੀਜ਼ਾਂ ਹੋਰ ਸੁੱਟੀਆਂ ਗਈਆਂ ਕਿ Punjab ਨੂੰ jammu ਨਾਲ ਅੱਧਾ ਪਾ ਦਿਓ, ਚੰਡੀਗੜ੍ਹ 'ਚ ਪਾ ਦਿਓ ਤੇ Punjab ਦੇ ਕੋਲ ਸਿਰਫ ਰਹਿ ਜਾਏ ਵਿੱਚ ਆਪਣਾ ਅੰਮ੍ਰਿਤਸਰ ਰਹਿ ਜਾਏ ਜਾਂ ਬਾਕੀ ਇੱਕ ਅੱਧਾ ਜ਼ਿਲ੍ਹਾ ਹੋਰ ਰਹਿ ਜਾਏ ਤੇ ਬਾਕੀ ਜਨਾਬ ਇਹਨੂੰ ਤੁਸੀਂ Punjab ਡਿਕਲੇਅਰ ਕਰਕੇ ਤੇ ਫਿਰ ਛਣਕਣਾ ਵਜਾਉਂਦੇ ਰਹੋ ਇੱਥੇ। ਇਹ ਦੋ ਖਬਰਾਂ ਸਨ, ਵਿਚਾਰ ਕਰਨਾ ਇਹਦੇ ਉੱਤੇ। ਤੇ ਹੱਲ ਇਹੀ ਹੈ, ਹੱਲ ਇਹੀ ਹੈ ਕਿ ਜੁੱਟ ਰਲ ਕੇ ਸਟਰਗਲ ਕਰਨ ਦਾ, ਸਟਰਗਲ ਹੱਲ ਹੈ ਤੇ ਆਪਣੀ ਜਿਹੜੀ Punjab ਦੀ ਆਜ਼ਾਦੀ ਹੱਲ ਹੈ। ਇਜਾਜ਼ਤ ਦਿਓ, ਬਹੁਤ ਬਹੁਤ ਧੰਨਵਾਦ ਤੇ ਚੜ੍ਹਦੀ ਕਲਾ।